ਜਿਹੜਾ ਗੁਰੂ ਦੇ ਭਾਣੇ ਨੂੰ ਸੱਤ ਕਰਕੇ ਜਾਣਦਾ ਹੈ, ਉਹ ਜੀਵਨ ਅੰਦਰ ਉਹਦੇ ਝੂਠ ਨਹੀਂ ਹੋਵੇਗਾ। ਉਹਨੇ ਇਹ ਗੱਲ ਨੂੰ ਸਮਝ ਲਿਆ ਹੈ ਕਿ ਜੋ ਕੁਝ ਪਰਮੇਸ਼ਰ ਦੇ ਹੁਕਮ ਅਨੁਸਾਰ ਹੋਣਾ, ਉਹ ਹੋ ਕੇ ਰਹਿਣਾ ਹੈ। ਫਿਰ ਉਹਦੇ ਜੀਵਨ ਅੰਦਰੋਂ ਉਹ ਝੂਠ ਸੰਗਤ ਜੀ ਚੱਲਿਆ ਜਾਂਦਾ। ਝੂਠ ਤਾਂ ਕਰਕੇ ਬੋਲਦੇ ਆ ਲੋਕਾਂ ਦੇ ਸਾਹਮਣੇ ਕਿ ਲੋਕਾਂ ਨੂੰ ਭਰਮਾ ਦਈਏ, ਪਰ ਜਿਨ੍ਹਾਂ ਨੇ ਪਰਮੇਸ਼ਰ ਦੇ ਹੁਕਮ ਨੂੰ ਬੁੱਝਿਆ ਹੈ, ਉਹਨਾਂ ਦੇ ਜੀਵਨ ਅੰਦਰੋਂ ਇਹ ਝੂਠ ਦੀ ਜਿਹੜੀ ਵੱਟ ਹੈ ਉਹ ਖਤਮ ਹੋ ਜਾਂਦੀ। ਪਾਲ ਤੋਂ ਭਾਵ ਵੱਟ ਆਖਿਆ ਜਾਂਦਾ ਹੈ। ਵੱਟ ਆਪਾਂ ਲਾਉਂਦੇ ਆ ਕਿ ਪਾਣੀ ਇੱਧਰ ਉੱਧਰ ਨਾ ਜਾਵੇ, ਇੱਕ ਪੈਲੀ ਦਾ ਪਾਣੀ ਦੂਸਰੇ ਪਾਸੇ ਨਾ ਟੱਪੇ, ਤਾਂ ਕਰਕੇ ਵਿੱਚ ਵੱਟ ਪਾ ਦਿੱਤੀ। ਤੇ ਜਦੋਂ ਉਹ ਵੱਟ ਦੂਰ ਹੋਵੇਗੀ ਫਿਰ ਹੀ ਸੰਗਤ ਜੀ ਪਾਣੀ ਫੈਲੇਗਾ ਨਾ, ਤੇ ਹੌਲੀ ਹੌਲੀ ਆਪਣੀ ਜ਼ਮੀਨ ਦੇ ਵਿੱਚੋਂ ਪਾਣੀ ਫਿਰ ਹੋਰ ਕਿਤੇ ਚਲਿਆ ਜਾਂਦਾ ਹੈ ਜੇ ਵੱਟ ਨਾ ਪਾਈ ਹੋਵੇ। ਤੇ ਜੇ ਅਸੀਂ ਝੂਠ ਦੀ ਵੱਟ ਆਪਣੇ ਹਿਰਦੇ ਵਿੱਚੋਂ ਕੱਢ ਦੇਵਾਂਗੇ ਤੇ ਸਾਰੇ ਵਿਸ਼ਿਆਂ ਦਾ ਪਾਣੀ ਬਾਹਰ ਨਿਕਲ ਜਾਣਾ ਹੈ। ਵਿਸ਼ਿਆਂ ਦਾ ਪਾਣੀ ਜੋ ਲਬਾਲਬ ਸਾਡੇ ਅੰਦਰ ਭਰਿਆ ਹੋਇਆ ਹੈ ਉਹ ਤਾਂ ਖਤਮ ਹੋਵੇਗਾ ਜਦੋਂ ਅਸੀਂ ਝੂਠ ਦੀ ਉਹ ਵੱਟ ਨੂੰ ਸੰਗਤ ਜੀ ਦੂਰ ਕਰ ਲਿਆ। ਜਦੋਂ ਇਹ ਮਹਾਰਾਜ ਜੀ ਨੇ ਕੁਝ ਸਵਾਲਾਂ ਦੇ ਜਵਾਬ ਦਿੱਤੇ ਤੇ ਫਿਰ ਉਹਨਾਂ ਨੇ ਉੱਤਰ ਦਾਗ ਦਿੱਤੇ ਕਿ ਹੁਕਮੀ ਹੋਵਣ ਆਕਾਰ ਹੁਕਮ ਨਾ ਕਹਿਆ ਜਾਈ। ਸਿੱਧਾਂ ਨੇ ਸਵਾਲ ਕੀਤੇ ਸੀ, ਮਹਾਰਾਜ ਪਰਮੇਸ਼ਰ ਦਾ ਹੁਕਮ ਕਿੱਡਾ ਕੁ ਹੈ, ਉਹਦੇ ਬਾਰੇ ਹੁਣ ਦੱਸੋ। ਤੇ ਮਹਾਰਾਜ ਆਖਣ ਲੱਗੇ, ਹੁਕਮ ਕਹਿਆ ਨਹੀਂ ਭਾਈ ਜਾਂਦਾ, ਉਹ ਅਕਥ ਹੈ। ਹੁਕਮੀ ਹੋਵਣ ਜੀ ਹੁਕਮ ਮਿਲੈ ਵਡਿਆਈ। ਸੰਸਾਰ ਦੇ ਅੰਦਰ ਜਿੰਨੇ ਵੀ ਇਹ ਜੀਵ ਪੈਦਾ ਹੋ ਰਹੇ ਉਹ ਪਰਮੇਸ਼ਰ ਦੇ ਹੁਕਮ ਅਨੁਸਾਰ ਹੀ ਨੇ। ਕਿਸੇ ਦੇ ਸੰਚਿਤ ਕਰਮਾਂ ਨੂੰ ਦੇਖ ਕੇ ਜਦੋਂ ਪਰਾਲਬਧ ਦੇ ਕੇ ਪਰਮੇਸ਼ਰ ਸੰਸਾਰ ਅੰਦਰ ਉਹਨਾਂ ਨੂੰ ਭੇਜਦਾ ਹੈ, ਉਹ ਹੁਕਮੀ ਹੈ। ਹੁਕਮੀ ਹੋਵਣ ਜੀ ਹੁਕਮ ਮਿਲੈ ਵਡਿਆਈ, ਹੁਕਮੀ ਉਤਮ ਨੀਚ ਹੁਕਮ ਲੇਖ ਦੁਖ ਸੁਖ ਪਾਈਐ। ਹੁਕਮ ਦੇ ਅਨੁਸਾਰ ਹੀ ਸੰਸਾਰ ਦੇ ਅੰਦਰ ਜੀਵ ਸੰਗਤ ਜੀ ਨੀਚ ਬਣ ਜਾਂਦੇ, ਜਿਹੜੇ ਹੁਕਮ ਤੋਂ ਬਾਹਰ ਹੋ ਜਾਂਦੇ ਨੇ ਉਹ ਨੀਚ ਬਣ ਜਾਂਦੇ। ਤੇ ਹੁਕਮੀ ਉੱਤਮ, ਜਿਹੜੇ ਹੁਕਮ ਨੂੰ ਬੁੱਝ ਲੈਂਦੇ ਸੰਸਾਰ ਅੰਦਰ ਵੀ ਉੱਤਮ ਕਥਨ ਕੀਤੇ ਜਾਂਦੇ ਨੇ ਤੇ ਪਰਲੋਕ ਦੇ ਵਿੱਚ ਵੀ ਉਹਨਾਂ ਦੀ ਜੈ ਜੈਕਾਰ ਹੁੰਦੀ ਹੈ। ਹੁਕਮੀ ਉੱਤਮ ਨੀਚ ਹੁਕਮ ਲੇਖ ਦੁੱਖ ਸੁੱਖ ਪਾਈਐ। ਹੁਕਮ ਨੂੰ ਬੁੱਝਣ ਵਾਲੇ ਸੰਗਤ ਜੀ ਸੁੱਖ ਦੀ ਪ੍ਰਾਪਤੀ ਕਰ ਲੈਂਦੇ, ਹੁਕਮ ਨੂੰ ਨਾ ਮੰਨਣ ਵਾਲੇ ਦੁੱਖਾਂ ਦੇ ਵਿੱਚ ਘੇਰੇ ਰਹਿੰਦੇ ਨੇ। ਇਕ ਨਾ ਹੁਕਮੀ ਬਖਸ਼ੀਸ ਇੱਕ ਹੁਕਮੀ ਸਦਾ ਭਵਾਈਆ ਹੈ। ਇਹ ਪੰਕਤੀ ਦੀ ਵਿਚਾਰ ਆਪਾਂ ਅੱਜ ਸਰਵਣ ਕਰਨੀ ਹੈ।
ਪਿਛਲੀ ਜਿਹੜੀ ਪੰਕਤੀ ਸੀ, ਹੁਕਮ ਲਿਖ ਦੁੱਖ ਸੁੱਖ ਪਾਈਐ, ਇਹ ਆਪਾਂ ਕੱਲ ਵਿਚਾਰ ਸਰਵਣ ਕੀਤੀ। ਤੇ ਇਕਨਾ ਹੁਕਮੀ ਬਖਸ਼ੀਸ, ਇੱਕ ਹੁਕਮੀ ਸਦਾ ਭਵਾਈਆ ਹੈ। ਇਹਦੇ ਵਿੱਚ ਮਹਾਰਾਜ ਜੀ ਨੇ ਬੇਅੰਤਰਾ ਕਰਕੇ ਸਾਨੂੰ ਸਿੱਖਿਆ ਦੇਣੀ ਹੈ। ਇਕਾਗਰਤਾ ਧਾਰਨ ਕਰਕੇ ਆਪਾਂ ਇਹ ਗੁਰਬਾਣੀ ਦੇ ਐਸੇ ਆਨੰਦ ਨੂੰ ਮਾਣਨ ਦਾ ਯਤਨ ਕਰਨਾ ਹੈ ਕਿ ਗੁਰੂ ਕੇ ਇਤਿਹਾਸ ਅੰਦਰ ਜਿਨ੍ਹਾਂ ਨੇ ਹੁਕਮ ਦੀ ਪਾਲਣਾ ਕੀਤੀ ਤੇ ਜਮ ਸੰਗਤ ਜੀ ਉਹਨਾਂ ਦੇ ਨੇੜੇ ਵੀ ਭਟਕੇ ਨਾ, ਤੇ ਜਿਨ੍ਹਾਂ ਨੇ ਹੁਕਮ ਦੀ ਉਲੰਘਣਾ ਕਰ ਦਿੱਤੀ ਉਹੀ ਜਮ ਜਿਹੜੇ ਗੁਰੂ ਕੇ ਸਿੱਖਾਂ ਤੋਂ ਦੂਰ ਰਹਿੰਦੇ ਨੇ। ਜਦੋਂ ਸਿੱਖ ਆਪਣੇ ਸੰਗਤ ਜੀ ਗੁਰੂ ਦੇ ਬਚਨਾਂ ਤੋਂ ਦੂਰ ਹੁੰਦੇ ਤੇ ਉਹ ਆਣ ਕੇ ਗਲਾਵੇ ਤੋਂ ਫੜ ਵੀ ਲੈਂਦੇ। ਇਹ ਗੁਰੂ ਕਾ ਇਤਿਹਾਸ ਸਾਨੂੰ ਇਹ ਸਾਰਾ ਕੁਝ ਦੱਸਣ ਦਾ ਯਤਨ ਕਰੇਗਾ। ਬਚਨ ਆਉਂਦੇ ਇਕਨਾ ਹੁਕਮੀ ਬਖਸ਼ੀਸ। ਕਈਆਂ ਨੂੰ ਸੰਗਤ ਜੀ ਹੁਕਮ ਦੇ ਰਾਹੀਂ ਇੰਨੀਆਂ ਬਖਸ਼ਿਸ਼ਾਂ ਮਿਲੀਆਂ ਜਿਨ੍ਹਾਂ ਨੇ ਹੁਕਮ ਗੁਰੂ ਦੇ ਮੰਨਣ ਦਾ ਯਤਨ ਕੀਤਾ, ਗੁਰੂ ਦਾ ਹੁਕਮ ਮੰਨਿਆ, ਗੁਰੂ ਦੇ ਬਚਨ ਨੂੰ ਸੱਤ ਕਰਕੇ ਜਾਣਿਆ, ਉਹਨਾਂ ਨੂੰ ਇੰਨੀਆਂ ਬਖਸ਼ਿਸ਼ਾਂ ਸੰਦਾਰ ਸੰਸਾਰ ਅੰਦਰ ਮਿਲੀਆਂ। ਦੂਜਿਆਂ ਨੂੰ ਸੰਗਤ ਜੀ ਤਾਰਨ ਦੇ ਉਹ ਯੋਗ ਬਣ ਗਏ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਜੀਵਨ ਦੀ ਘਟਨਾ, ਜਦੋਂ ਮਹਾਰਾਜ ਅਚਲ ਬਟਾਲੇ ਜਾਂਦੇ ਨੇ, ਬੜਾ ਸੋਹਣਾ ਪਾਵਨ ਸਥਾਨ ਮਹਾਰਾਜ ਜੀ ਦਾ ਉੱਥੇ ਬਣਿਆ ਹੋਇਆ ਹੈ, ਕਿਉਂਕਿ ਜਿੱਥੇ ਜਿੱਥੇ ਕੁਝ ਪਖੰਡ ਬਹੁਤਾਤ ਅੰਦਰ ਵਧਿਆ ਕਰਦਾ ਸੀ, ਉੱਥੇ ਮਹਾਰਾਜ ਪਹੁੰਚ ਕੇ ਉਹ ਝੂਠ ਦੇ ਪਸਾਰੇ ਨੂੰ ਦੂਰ ਕਰਦੇ। ਆ ਨਗਰਾਂ ਨਗਰਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਕਾਹਦੇ ਕਾਰਨ ਹੈ ਕਿ ਝੂਠ ਦਾ ਪਸਾਰਾ ਖਤਮ ਹੋ ਜਾਵੇ, ਲੋਕ ਇੱਕ ਹੋ ਜਾਣ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਸਰਗੁਣ ਸਰੂਪ ਧਾਰਨ ਕਰਕੇ ਸੰਸਾਰ ਅੰਦਰ ਆਏ ਤੇ ਉਹਨਾਂ ਵੀ ਇਸੇ ਕੁਝ ਕਾਰਨਾਂ ਨੂੰ ਮੁੱਖ ਰੱਖਦਿਆਂ ਥਾਵਾਂ ਥਾਵਾਂ ਤੇ ਜਾ ਕੇ ਤੇ ਜੀਵਾਂ ਨੂੰ ਸਿੱਧੇ ਰਸਤੇ ਪਾਇਆ। ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਅਜੇ ਵੀ ਬੋਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੰਦਰ ਦਰਜ ਨੇ। ਤੇ ਇਹ ਵੀ ਬਾਣੀ ਆਖਦੀ ਹੈ, ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਤੇ ਗੁਰਬਾਣੀ ਅਸੀਂ ਤਾਂ ਆਪਣੇ ਨਗਰਾਂ ਦੇ ਵਿੱਚ ਸੰਗਤ ਜੀ ਲਿਆ ਕੇ ਪ੍ਰਕਾਸ਼ ਕੀਤੀ ਕਿ ਸਾਡੇ ਨਗਰਾਂ ਦੇ ਵਿੱਚੋਂ ਝੂਠ ਦਾ ਪਸਾਰਾ ਨਿਕਲੇ, ਜਿੱਦਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕੱਢਿਆ ਸੀ ਜਾ ਕੇ। ਇਹੀ ਕੁਝ ਕਾਰਨ ਹੈ, ਇੱਕ ਗੁਰੂ ਕੇ ਦਰਸ਼ਨ ਕਰਕੇ ਮਨੁੱਖਾ ਜਨਮ ਸਫਲ ਹੋ ਜਾਂਦਾ ਹੈ। ਇੱਕ ਗੁਰਬਾਣੀ ਨੂੰ ਸਮਝਦਿਆਂ, ਸੱਚ ਦੇ ਨਾਲ ਜੁੜਦਿਆਂ ਜੀਵਨ ਅੰਦਰ ਐਸਾ ਉਜਾਲਾ ਆ ਜਾਂਦਾ ਹੈ, ਅਗਿਆਨਤਾ ਦਾ ਹਨੇਰਾ ਖਤਮ ਹੋ ਜਾਂਦਾ ਹੈ।
ਜਦੋਂ ਗੁਰੂ ਨਾਨਕ ਦੇਵ ਮਹਾਰਾਜ ਭਰਮ ਨੂੰ ਦੂਰ ਕਰਦਿਆਂ ਹੋਇਆਂ ਕਦੀ ਪੂਰਬ ਦੇ ਇਲਾਕੇ ਵਿੱਚ, ਪੱਛਮ ਦੇ ਇਲਾਕੇ ਵਿੱਚ, ਉੱਤਰ ਵਿੱਚ, ਦੱਖਣ ਵਿੱਚ ਪਹੁੰਚਦੇ, ਥਾਵਾਂ ਥਾਵਾਂ ਤੇ ਪਹੁੰਚ ਕੇ ਕਲਿਆਣ ਕਰਦੇ। ਉਦੋਂ ਜਦੋਂ ਮਹਾਰਾਜ ਜੀ ਨੇ ਇੱਧਰ ਝਾਤੀ ਮਾਰੀ ਕਿ ਅਚਲ ਬਟਾਲੇ ਨਗਰ ਦੇ ਅੰਦਰ ਜੋ ਬਹੁਤੇ ਸਿੱਧ ਸਨ, ਆਪਣੇ ਪਿੱਛੇ ਲਾਉਣ ਵਾਸਤੇ, ਆਪਣੀ ਪੂਜਾ ਵਾਸਤੇ ਕੁਛ ਐਸੀਆਂ ਕਰਾਮਾਤਾਂ ਦਿਖਾਉਂਦੇ ਕਿ ਲੋਕ ਭਰਮ ਜਾਣ ਤੇ ਸਾਡੀ ਸੇਵਾ ਵਿੱਚ ਜੁੜ ਜਾਣ। ਤੇ ਉਹ ਕਦੀ ਸੰਗਤ ਜੀ ਆਪਣੀ ਸਿੱਧੀ ਦੇ ਨਾਲ ਹਵਾ ਚਲਾ ਦਿੰਦੇ, ਹਨੇਰੀ ਐਸੀ ਚੱਲਦੀ, ਕਦੀ ਕੁਝ ਗੜੇ ਪਵਾ ਦਿੰਦੇ, ਮੀਂਹ ਪਵਾ ਦਿੰਦੇ, ਬੱਦਲ ਚੜ੍ਹ ਆਉਂਦੇ, ਹੋਰ ਕਈ ਕੁਝ ਉਹ ਦਿਖਾਇਆ ਕਰਦੇ ਸੀ। ਮਹਾਰਾਜ ਜਦੋਂ ਉੱਥੇ ਪਹੁੰਚੇ ਤੇ ਸਤਿਗੁਰਾਂ ਜੀ ਨੇ ਉਹ ਸਾਰੇ ਸਿੱਧਾਂ ਦੀਆਂ ਤਾਕਤਾਂ ਉਹ ਕਾਬੂ ਦੇ ਵਿੱਚ ਕਰ ਲਈਆਂ। ਤੇ ਜਿੱਦਾਂ ਸੰਗਤ ਜੀ ਕੋਈ ਕੰਜੂਸ ਬੰਦੇ ਦਾ ਧਨ ਖੋਇਆ ਜਾਵੇ ਤੇ ਉਹਦੀ ਕਿੱਦਾਂ ਦੀ ਹਾਲਤ ਹੋ ਜਾਂਦੀ ਹੈ, ਮੱਛੀ ਪਾਣੀ ਤੋਂ ਦੂਰ ਕਰ ਦਿੱਤੀ ਜਾਵੇ ਕਿੱਦਾਂ ਤੜਫਦੀ ਹੈ, ਇਸੇ ਤਰ੍ਹਾਂ ਉਹਨਾਂ ਸਿੱਧਾਂ ਦੀ ਹਾਲਤ ਬਣ ਗਈ। ਬੜੇ ਕੁਰਲਾਉਂਦੇ ਨੇ, ਤਰਲੇ ਲੈਂਦੇ। ਇੰਨੇ ਸਮੇਂ ਨੂੰ ਸੰਗਤ ਜੀ ਉੱਥੇ ਗੁਰੂ ਕਾ ਇੱਕ ਸਿੱਖ ਵੀ ਰਹਿੰਦਾ ਸੀ, ਅਜਿੱਤਾ ਰੰਧਾਵਾ ਕਰਕੇ ਉਹਦਾ ਨਾਮ ਹੈ। ਜਦੋਂ ਇਹ ਸਿੱਧਾਂ ਦੀ ਚਲਾਈ ਹੋਈ ਹਨੇਰੀ ਦੇ ਕਾਰਨ ਕਈ ਸੰਗਤ ਜੀ ਜਿਹੜੇ ਪੰਛੀ ਸਨ, ਆਲਿਆਂ ਦੇ ਉਹ ਆਲਣਿਆਂ ਦੇ ਵਿੱਚੋਂ ਉਹਨਾਂ ਦੇ ਬੱਚੇ ਉੱਡ ਕੇ ਥੱਲੇ ਡਿੱਗੇ ਤੇ ਉਹ ਮੌਤ ਦੇ ਘਾਟ ਉਤਰ ਗਏ। ਹੋਰ ਵੀ ਕਈ ਜਿਹੜੇ ਪੰਛੀ ਸਨ ਉਹ ਮਾਰੇ ਗਏ। ਤੇ ਅਜਿੱਤੇ ਰੰਧਾਵੇ ਨੇ ਕੀ ਕੀਤਾ ਸੰਗਤ ਜੀ, ਉਹ ਆਪਣੇ ਹੱਥਾਂ ਦੇ ਵਿੱਚ ਲੈ ਕੇ ਉਹ ਪੰਛੀਆਂ ਨੂੰ ਜਦੋਂ ਵਾਹਿਗੁਰੂ ਵਾਹਿਗੁਰੂ ਉਹਨਾਂ ਦੇ ਕੰਨਾਂ ਵਿੱਚ ਸੁਣਾਉਂਦਾ ਹੈ ਤੇ ਉਹ ਜਿਉਂਦੇ ਹੋ ਜਾਂਦੇ। ਗੁਰੂ ਨਾਨਕ ਦੇਵ ਮਹਾਰਾਜ ਆਖਦੇ, ਇਹ ਕੌਣ ਹੈ ਹੁਣ ਜਿਹੜਾ ਪੰਛੀਆਂ ਨੂੰ ਜਿਉਂਦੇ ਕਰੀ ਜਾ ਰਿਹਾ ਹੈ? ਸਿੱਧਾਂ ਨੇ ਆਖਿਆ ਕਿ ਇਹ ਤੁਹਾਡਾ ਸਿੱਖ ਹੀ ਹੈ, ਸਾਡੇ ਅੰਦਰ ਕਿੱਥੇ ਇੰਨੀ ਸਮਰੱਥਾ ਕਿ ਮਰੇ ਨੂੰ ਜਿਉਂਦਾ ਕਰ ਦਈਏ। ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸਾਖੀ ਇੱਕ ਆਉਂਦੀ ਹੈ ਨਾਨਕ ਮਤੇ, ਜਿੱਥੇ ਸਿੱਧਾਂ ਨੇ ਆਪਣਾ ਛੋਟਾ ਬੱਚਾ ਇੱਕ ਜ਼ਮੀਨ ਵਿੱਚ ਗੱਡ ਦਿੱਤਾ ਤੇ ਪੁੱਛਿਆ ਇਹ ਧਰਤੀ ਕਿਹਦੀ ਹੈ? ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਪਹਿਲਾਂ ਹੀ ਵਾਰਤਾਲਾਪ ਹੋਈ ਸੀ ਕਿ ਜੋ ਧਰਤੀ ਆਖੇਗੀ ਉਹਦੀ ਧਰਤੀ ਹੋਵੇਗੀ। ਦੋ ਵਾਰ ਬੱਚਾ ਬੋਲਿਆ ਸਿੱਧਾਂ ਦੀ ਧਰਤੀ ਹੈ, ਸਿੱਧਾਂ ਦੀ ਧਰਤੀ ਹੈ। ਜਦੋਂ ਤੀਸਰੀ ਵਾਰ ਬੋਲਣ ਲੱਗਾ, ਗੁਰੂ ਨਾਨਕ ਦੇਵ ਮਹਾਰਾਜ ਆਖਦੇ ਭਾਈ ਦੱਬਿਆ ਬੋਲਿਆ ਬੋਲੀ ਜਾਂਦਾ ਹੈ, ਉਹਦੇ ਪ੍ਰਾਣ ਖਤਮ ਹੋ ਗਏ। ਫਿਰ ਸਿੱਧਾਂ ਦੇ ਕੋਲੋਂ ਉਹ ਜਿਉਂਦਾ ਨਹੀਂ ਸੀ ਕੀਤਾ ਗਿਆ, ਫਿਰ ਢਹਿ ਕੇ ਚਰਨੀ ਪੈ ਗਏ। ਇੱਥੇ ਵੀ ਸਿੱਧ ਆਖਦੇ ਕਿ ਮਹਾਰਾਜ ਸਾਡੇ ਅੰਦਰ ਕਿੱਥੇ ਇੰਨੀ ਸਮਰੱਥਾ ਹੈ ਕਿ ਮਰਿਆਂ ਨੂੰ ਜਿਉਂਦੇ ਕਰ ਦਈਏ, ਤੁਹਾਡਾ ਸਿੱਖ ਹੈ ਜਿੱਤਾ ਰੰਧਾਵਾ, ਜਿਹਦੇ ਅੰਦਰ ਕੁਝ ਐਸੀਆਂ ਤਾਕਤਾਂ ਨੇ।
ਤੇ ਸਤਿਗੁਰਾਂ ਜੀ ਨੇ ਸੰਗਤ ਜੀ ਉਹਦੀ ਵੀ ਤਾਕਤ ਖੋਹ ਲਈ, ਉਹ ਵੀ ਨਿੰਮੋ ਝੋਣਾ ਜਿਹਾ ਹੋ ਕੇ ਸਾਈਡ ਤੇ ਬਹਿ ਗਿਆ। ਇੰਨੇ ਸਮੇਂ ਨੂੰ ਉੱਥੇ ਸੰਗਤ ਜੀ ਇੱਕ ਮਿਸਤਰੀ ਪਹੁੰਚਿਆ। ਤਿੰਨ ਕੁ ਸਾਲ ਦਾ ਉਹਦਾ ਬੱਚਾ ਸੀ, ਵਾਹਿਗੁਰੂ ਬਾਰਾਂ ਸਾਲ ਦਾ ਬੱਚਾ ਸੀ ਉਹਦਾ। ਉਹਨੂੰ ਲੈ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ ਪਾਸ ਆਇਆ। ਆਖਣ ਲੱਗਾ, ਮਹਾਰਾਜ ਤੁਹਾਡੀ ਵਡਿਆਈ ਸੁਣੀ ਸੀ ਲੰਮੇ ਚਿਰ ਤੋਂ, ਹੁਣ ਪਤਾ ਚੱਲਿਆ ਤੁਸੀਂ ਇੱਥੇ ਆਏ ਹੋ, ਤਾਂ ਕਰਕੇ ਦਰਸ਼ਨਾਂ ਵਾਸਤੇ ਆਇਆ ਹਾਂ। ਇੱਕ ਮਹਾਰਾਜ ਮੈਂ ਤੁਹਾਡੇ ਚਰਨਾਂ ਵਿੱਚ ਹੋਰ ਵੀ ਬੇਨਤੀ ਕਰਨੀ, ਮੇਰੇ ਘਰ ਦੇ ਅੰਦਰ ਅੱਗੇ ਬਹੁਤ ਪੁੱਤਰ ਹੋਏ ਪਰ ਬਚਦਾ ਕੋਈ ਨਹੀਂ ਸੀ, ਜਨਮ ਤੋਂ ਬਾਅਦ ਥੋੜੇ ਦਿਨਾਂ ਬਾਅਦ ਚੜ੍ਹਾਈ ਕਰ ਜਾਂਦਾ। ਤੇ ਜਦੋਂ ਸੰਸਾਰ ਅੰਦਰ ਤੁਹਾਡੀ ਵਡਿਆਈ ਸੁਣੀ ਤੇ ਮੈਂ ਤੁਹਾਡਾ ਨਾਮ ਲੈ ਕੇ ਇਹ ਬੇਨਤੀ ਕੀਤੀ ਸੀ, ਮਹਾਰਾਜ ਜੇ ਕਿਤੇ ਹੋਣ ਵਾਲਾ ਪੁੱਤਰ ਮੇਰਾ ਬਚ ਜਾਵੇ ਤੇ ਮੈਂ ਤੁਹਾਡੇ ਅੱਗੇ ਅਰਪਣ ਕਰ ਦੇਵਾਂਗਾ, ਇਹ ਮੌਤ ਦੇ ਘਾਟ ਨਾ ਉਤਰੇ, ਬਚਪਨ ਦੇ ਵਿੱਚ ਮਾਰਿਆ ਨਾ ਜਾਵੇ। ਤੇ ਆਹ ਦੇਖੋ ਮਹਾਰਾਜ, ਮੇਰਾ ਬਾਰਾਂ ਸਾਲ ਦਾ ਪੁੱਤਰ ਜਿਹਦਾ ਨਾਂ ਸੰਗਤੀਆ ਰੱਖਿਆ ਹੈ, ਤੇ ਇਹ ਹੁਣ ਆਪਣੀ ਉਮਰਾਂ ਨੂੰ ਭੋਗ ਰਿਹਾ, ਤੁਹਾਡੇ ਚਰਨਾਂ ਪਾਸ ਬੇਨਤੀ ਕਰਨ ਦੇ ਨਾਲ ਹੀ ਇਹਦੇ ਸਵਾਸ ਬਚੇ ਰਹੇ ਨੇ। ਹੁਣ ਤੁਸੀਂ ਮੇਰੇ ਇਹ ਬਚਨਾਂ ਨੂੰ ਮੰਨਿਆ ਤੇ ਮੈਂ ਵੀ ਆਪਣੇ ਬਚਨਾਂ ਨੂੰ ਪੁਗਾਉਣਾ ਚਾਹੁੰਦਾ ਹਾਂ, ਇਹ ਤੁਹਾਨੂੰ ਆਪਣਾ ਪੁੱਤਰ ਅਰਪਣ ਕਰਨਾ ਚਾਹੁੰਦਾ। ਗੁਰੂ ਨਾਨਕ ਦੇਵ ਮਹਾਰਾਜ ਖਿੜਖੜਾ ਕੇ ਹੱਸ ਕੇ ਆਖਣ ਲੱਗੇ, ਇਹ ਤੇਰਾ ਪੁੱਤਰ ਸਾਨੂੰ ਭਾਈ ਪ੍ਰਵਾਨ ਹੈ, ਤੇ ਜੇ ਹੁਣ ਤੂੰ ਸਾਨੂੰ ਇਹ ਪੁੱਤਰ ਦੇ ਦਿੱਤਾ, ਇਹ ਸਾਡਾ ਹੋਇਆ, ਅਸੀਂ ਜੋ ਚਾਹੀਏ ਕਰਵਾਈਏ। ਕਹਿੰਦਾ ਹਾਂ ਮਹਾਰਾਜ, ਜਿੱਦਾਂ ਤੁਹਾਨੂੰ ਠੀਕ ਲੱਗੇ, ਹੁਣ ਜਦੋਂ ਤੁਹਾਡਾ ਹੀ ਹੋ ਗਿਆ ਹੈ, ਮੇਰਾ ਇਹਦੇ ਵਿੱਚ ਲੈਣਾ ਦੇਣਾ ਕੀ ਹੈ। ਉਹ ਸੰਗਤੀਆ ਜਿਹੜਾ ਪੁੱਤਰ ਸੀ ਬਾਰਾਂ ਸਾਲ ਦਾ, ਮਹਾਰਾਜ ਕਹਿੰਦੇ ਦੇਖ ਪੁੱਤਰ, ਜੇ ਤੂੰ ਸਾਡੇ ਬਚਨਾਂ ਨੂੰ ਮੰਨੇਗਾ ਤੇ ਚੰਗੀ ਗਤੀ ਨੂੰ ਪ੍ਰਾਪਤ ਕਰ ਲਵੇਂਗਾ, ਸਾਡੇ ਬਚਨਾਂ ਤੇ ਅਮਲ ਕਰੇਗਾ। ਆਖਣ ਲੱਗਾ, ਸਤ ਬਚਨ ਮਹਾਰਾਜ, ਜੋ ਕਹੋਗੇ ਉਹਦੇ ਤੇ ਪਹਿਰਾ ਦੇਵਾਂਗਾ। ਅੱਛਾ ਜਾ ਫਿਰ ਚਿਖਾ ਬਾਲ ਕੇ ਤੇ ਉਹਦੇ ਵਿੱਚ ਭਸਮ ਹੋ ਜਾ। ਉਹਨੇ ਸੰਗਤ ਜੀ ਕਿਸੇ ਤਰ੍ਹਾਂ ਦੂਸਰਾ ਸਵਾਲ ਹੀ ਨਾ ਕੀਤਾ, ਕੋਈ ਸ਼ੱਕ ਨਾ ਕੀਤਾ, ਚਲਿਆ ਗਿਆ। ਚਿਖਾ ਬਣਾ ਕੇ ਜਦੋਂ ਵਿੱਚ ਬੈਠਿਆ, ਕਿਉਂਕਿ ਗੁਰੂ ਤੇ ਪੂਰਨ ਭਰੋਸਾ ਸੀ, ਚਿਖਾ ਵਿੱਚ ਜਾ ਕੇ ਬੈਠਿਆ ਤੇ ਚਿਖਾ ਨੇ ਸੰਗਤ ਜੀ ਅੱਗ ਨੇ ਉਹਨੂੰ ਸਾੜਿਆ ਨਾ। ਜਪਜੀ ਸਾਹਿਬ ਅੰਦਰ ਆਪਾਂ ਪੜ੍ਹਦੇ ਹਾਂ ਨਾ, ਨਾ ਉਹ ਮਰੈ ਨਾ ਠਾਗੈ ਜਾਹਿ, ਜਿਨ ਕੈ ਰਾਮ ਵਸੈ ਮਨ ਮਾਹਿ। ਜਿਨ੍ਹਾਂ ਦੇ ਹਿਰਦੇ ਅੰਦਰ ਸੰਗਤ ਜੀ ਪਰਮੇਸ਼ਰ ਵਸ ਜਾਂਦਾ, ਨਾ ਉਹ ਮਰਦੇ ਨੇ ਤੇ ਨਾ ਉਹ ਠੱਗੇ ਜਾਂਦੇ ਕਿਸੇ ਤਰ੍ਹਾਂ। ਉਹ ਬਾਰਾਂ ਸਾਲ ਦਾ ਬੱਚਾ ਭਾਈ ਸੰਗਤੀਆ ਕਿਸੇ ਤਰ੍ਹਾਂ ਵੀ ਅੱਗ ਨੇ ਉਹਨੂੰ ਸਾੜਿਆ ਨਾ। ਮਹਾਰਾਜ ਆਖਣ ਲੱਗੇ, ਭਾਈ ਸਿੱਖਾ ਆ ਜਾ ਸਾਡੇ ਕੋਲ, ਤੂੰ ਸਾਨੂੰ ਭਾ ਗਿਆ ਹੈ, ਮਨ ਭਾਉਂਦੇ ਹੁਣ ਜੋ ਪਦਾਰਥ ਮੰਗੇਗਾ ਉਹ ਪ੍ਰਾਪਤ ਹੋਣਗੇ।
ਤੇ ਉਸ ਸਮੇਂ ਸੰਗਤੀਆ ਆਣ ਕੇ ਗੁਰੂ ਕੇ ਚਰਨਾਂ ਵਿੱਚ ਨਤਮਸਤਕ ਹੋਇਆ। ਪਹਿਲਾਂ ਜਿਹੜਾ ਉਹ ਮਿਸਤਰੀ ਆਇਆ ਸੀ, ਉਹਦਾ ਵੀ ਮਨ ਕੁਝ ਘਾਬਰ ਗਿਆ ਕਿ ਮੇਰੇ ਪੁੱਤਰ ਨੂੰ ਇਹ ਕੀ ਕਰਨ ਵਾਸਤੇ ਕਹਿ ਦਿੱਤਾ ਮਹਾਰਾਜ ਜੀ ਨੇ, ਮੈਂ ਤੇ ਪਹਿਲਾਂ ਹੀ ਆਪਣੇ ਪੁੱਤਰ ਨੂੰ ਖਤਮ ਕਰ ਦਿੰਦਾ ਜਾਂ ਇਹ ਪਹਿਲਾਂ ਹੀ ਮਰ ਜਾਂਦਾ, ਇੰਨੀ ਭਿਆਨਕ ਮੌਤ ਅੱਗ ਦੇ ਵਿੱਚ ਸੜਨ ਦੇ ਨਾਲ ਇਹਦੀ ਹੋਵੇਗੀ। ਪਰ ਜਦੋਂ ਸੰਗਤ ਜੀ ਉਹ ਸਾਬਤ ਸੂਰਤ ਉਹ ਅੱਗ ਦੇ ਵਿੱਚੋਂ ਬਾਹਰ ਆਇਆ ਤੇ ਸਤਿਗੁਰਾਂ ਜੀ ਨੇ ਐਸੀ ਦ੍ਰਿਸ਼ਟੀ ਨਾਲ ਉਹਨੂੰ ਦੇਖਿਆ, ਸੰਗਤ ਜੀ ਬ੍ਰਹਮ ਗਿਆਨ ਹੋ ਗਿਆ। ਤਿੰਨਾਂ ਲੋਕਾਂ ਦੀ ਚੌਦਾਂ ਭਵਨਾਂ ਦਾ ਸੰਗਤ ਜੀ ਉਹਨੂੰ ਗਿਆਨ ਹੋਇਆ। ਤੇ ਉਸ ਸਮੇਂ ਫਿਰ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕੋਲ ਉਹ ਭਾਈ ਸੰਗਤੀ ਆਇਆ, ਮਹਾਰਾਜ ਕਹਿੰਦੇ, ਪੁੱਤਰ ਕੀ ਮੰਗਣਾ ਚਾਹੁੰਦਾ ਹੈ? ਸੰਸਾਰ ਦੀ ਜਿਹੜੀ ਵੀ ਵਸਤੂ ਦੀ ਮੰਗ ਕਰੇਗਾ ਦੇਰੀ ਨਹੀਂ ਲਾਵਾਂਗੇ, ਤੇਰੀ ਝੋਲੀ ਵਿੱਚ ਲਿਆ ਕੇ ਰੱਖ ਦੇਵਾਂਗੇ। ਉਹ ਬੜਾ ਨਿਮਾਣਾ ਨਿਤਾਣਾ ਬਣ ਕੇ ਆਖਣ ਲੱਗਾ ਸੰਗਤੀਆ, ਕਹਿੰਦਾ ਮਹਾਰਾਜ ਜੇ ਤਰੁੱਠੇ ਹੋ ਤੇ ਮੈਂ ਤੇ ਤੁਹਾਡੇ ਚਰਨਾਂ ਪਾਸੇ ਹੀ ਬੇਨਤੀ ਕਰਾਂਗਾ, ਇਹ ਸਿੱਧਾਂ ਦੀਆਂ ਜਿਹੜੀਆਂ ਕੁਝ ਤਾਕਤਾਂ ਤੁਸੀਂ ਖੋਹ ਲਈਆਂ ਨੇ ਆ ਭਾਈ ਜੱਤੇ ਰੰਧਾਵੇ ਦੀਆਂ, ਇਹੀ ਮੋੜ ਦਿਓ, ਮੈਨੂੰ ਕੁਝ ਨਹੀਂ ਚਾਹੀਦਾ। ਮੈਂ ਤੇ ਇਹੀ ਚਾਹੁੰਦਾ ਹਾਂ ਕਿ ਇਹ ਜਿਹੜੇ ਬੇਬਲ ਹੋ ਗਏ ਨੇ ਆਪਣੀਆਂ ਸ਼ਕਤੀਆਂ ਤੋਂ ਵੱਖਰੇ ਹੋਣ ਕਾਰਨ, ਮਹਾਰਾਜ ਇਹਨਾਂ ਦੀਆਂ ਸ਼ਕਤੀਆਂ ਤੁਸੀਂ ਵਾਪਸ ਕਰ ਦਿਓ। ਸਤਿਗੁਰੂ ਜੀ ਆਖਣ ਲੱਗੇ, ਸੰਗਤੀਏ ਤੂੰ ਮੰਗਿਆ ਵੀ ਤੇ ਹੋਰਨਾਂ ਵਾਸਤੇ ਇਹ ਕਦੇ ਵੀ ਤੇਰਾ ਦੇਣ ਨਹੀਂ ਦੇ ਸਕਦੇ। ਜਾਂ ਸਿੱਖਾਂ ਦੇ ਜੀਵਨ ਬਾਰੇ ਮਹਾਰਾਜ ਜੀ ਨੇ ਆਖਿਆ ਕਿ ਸਿੱਖ ਜਿਹੜੇ ਹੁੰਦੇ ਪਰਉਪਕਾਰੀ ਨੇ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਉਹ ਭਾਈ ਸੰਗਤੀਏ ਨੇ ਬਚਨ ਮੰਨੇ ਗੁਰੂ ਦੇ ਸੰਗਤ ਜੀ, ਬੇਅੰਤ ਵਡਿਆਈਆਂ ਦਾ ਪਾਤਰ ਬਣ ਗਿਆ ਤੇ ਦੂਸਰਿਆਂ ਨੂੰ ਉਹਨੇ ਮਹਾਰਾਜ ਜੀ ਦੇ ਪਾਸੋਂ ਕੁਝ ਵਸਤੂਆਂ ਜਿਹੜੀਆਂ ਪ੍ਰਦਾਨ ਕਰਵਾਈਆਂ। ਸਤਿਗੁਰਾਂ ਜੀ ਨੇ ਬਚਨ ਆਖੇ ਕਿ ਜੋ ਜੋ ਇਹਨਾਂ ਅੰਦਰ ਤਾਕਤਾਂ ਸਨ ਇਹ ਆ ਜਾਣਗੀਆਂ। ਜਦੋਂ ਸਿੱਧਾਂ ਅੰਦਰ ਉਹ ਤਾਕਤਾਂ ਆ ਗਈਆਂ, ਢਹਿ ਕੇ ਗੁਰੂ ਕੇ ਚਰਨੀ ਪੈ ਗਏ, ਬੜੀ ਖੁਸ਼ੀ ਧਾਰੀ। ਇੱਥੇ ਆਪਾਂ ਬਚਨ ਪੜ੍ਹੇ ਸੀ ਕਿ ਇਕਨਾ ਹੁਕਮੀ ਬਖਸ਼ੀਸ, ਜਿਨ੍ਹਾਂ ਨੇ ਗੁਰੂ ਦੇ ਹੁਕਮ ਨੂੰ ਮੰਨਿਆ ਉਹਨਾਂ ਬਖਸ਼ਿਸ਼ਾਂ ਲੈ ਲਈਆਂ। ਜਿੱਦਾਂ ਭਾਈ ਸੰਗਤੀਏ ਨੇ ਗੁਰੂ ਕੇ ਬਚਨ ਮੰਨੇ, ਆਖਿਆ ਮਹਾਰਾਜ ਜੀ ਨੇ ਕਿ ਜਾ ਅੱਗ ਦੇ ਵਿੱਚ ਆਪਣੇ ਸਰੀਰ ਨੂੰ ਦਾਹ ਕਰ ਦੇ। ਬਚਨ ਮੰਨ ਕੇ ਚਲਿਆ ਗਿਆ ਤੇ ਕਿੰਨੀਆਂ ਸੰਗਤ ਜੀ ਬਰਕਤਾਂ ਉਹਦੀ ਝੋਲੀ ਪੈ ਗਈਆਂ, ਬਖਸ਼ਿਸ਼ਾਂ ਹੋ ਗਈਆਂ। ਇਹ ਗੁਰੂ ਕੇ ਬਚਨ ਮੰਨਣ ਦੇ ਅੰਦਰ ਐਸੀ ਤਾਕਤ ਹੈ।